ਜੀਵਨ ਸਿਰਫ ਸਾਹਾਂ ਦਾ ਨਾਮ ਨਹੀਂ ਇਹ ਸਵਾਲਾਂ ਦੀ ਇੱਕ ਲੰਬੀ ਕਤਾਰ ਵੀ ਹੁੰਦੀ ਹੈ ਕਦੇ-ਕਦੇ ਰਾਤਾਂ ਦੀ ਚੁੱਪ ਵਿੱਚ ਅਸੀਂ ਸਭ ਕੁਝ ਹੋਣ ਦੇ ਬਾਵਜੂਦ ਵੀ ਖਾਲੀ ਮਹਿਸੂਸ ਕਰਦੇ ਹਾਂ ਅੰਦਰੋਂ ਇੱਕ ਆਵਾਜ਼ ਉੱਠਦੀ ਹੈ ਕਿ ਕੀ ਮੇਰੀ ਅਕਲ ਕਾਫੀ ਹੈ ਜਾਂ ਮੇਰੀ ਕਿਸਮਤ ਹੀ ਕਮਜ਼ੋਰ ਹੈ ਇਹ ਸਵਾਲ ਸਿਰਫ ਤੁਹਾਡੇ ਨਹੀਂ ਸਗੋਂ ਹਰ ਉਸ ਰੂਹ ਦੇ ਨੇ ਜੋ ਆਪਣੇ ਲਈ ਰਾਹ ਲੱਭ ਰਹੀ ਹੈ ਜਦੋਂ ਅਜਿਹੇ ਸਵਾਲਾਂ ਦੇ ਜਵਾਬ ਸਿਰਫ ਦਿਲ ਦੇ ਦਰਵਾਜ਼ਿਆਂ ਦੇ ਪਿੱਛੇ ਹੋਣ ਫੈਸਲੇ ਅਕਲ ਨਹੀਂ ਲੈਂਦੀ ਵਕਤ ਲੈਂਦਾ ਹੈ ਸੋ ਅੱਜ ਦੀ ਕਹਾਣੀ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਵੇਗੀ ਜੋ ਇਨਾਂ ਸਵਾਲਾਂ ਤੋਂ ਨਹੀਂ ਡਰਿਆ ਸਗੋਂ ਉਹਨਾਂ ਨੂੰ ਜਿਉਂ ਕੇ ਜਵਾਬ ਬਣ ਗਿਆ ਤੇ ਸ਼ਾਇਦ ਤੁਸੀਂ ਵੀ ਇਸ ਕਹਾਣੀ ਦੇ ਅੰਤ 'ਚ ਆਪਣੇ ਅੰਦਰ ਦੀ ਗੂੰਜ ਸੁਣ ਲਵੋ ਪੁਰਾਣੇ ਜ਼ਮਾਨੇ ਵਿੱਚ ਕਿਸੇ ਰਿਆਸਤ 'ਤੇ ਇੱਕ ਨੇਕਦਲ ਬਾਦਸ਼ਾਹ ਰਾਜ ਕਰਦਾ ਸੀ ਇਹ ਬਾਦਸ਼ਾਹ ਇਨਸਾਫ ਪਸੰਦ ਤੇ ਹੁਨਰ ਭਰਿਆ ਵਿਅਕਤੀ ਸੀ ਉਹਦੀ ਰਿਆਸਤ ਵਿੱਚ ਅਮਨ ਸ਼ਾਂਤੀ ਸੀ ਉਹ ਦਾ ਦੇਲ ਇੱਕ ਸਵਾਲ ਕਰਕੇ ਹਮੇਸ਼ਾ ਬੇਚੈਨ ਰਹਿੰਦਾ ਸੀ ਕਿ ਇਨਸਾਨ ਦੀ ਕਾਮਯਾਬੀ ਅਕਲ ਨਾਲ ਵੱਧ ਹੁੰਦੀ ਹੈ ਜਾਂ ਕਿਸਮਤ ਨਾਲ ਉਹ ਅਕਸਰ ਰਾਤਾਂ ਨੂੰ ਜਾਗਦਾ ਰਹਿੰਦਾ ਤੇ ਅਸਮਾਨ ਵੱਲ ਤੱਕਦਾ ਜਿਵੇਂ ਤਾਰਿਆਂ ਤੋਂ ਪੁੱਛ ਰਿਹਾ ਹੋਵੇ ਕਿ ਕੀ ਕਿਸੇ ਤਰੀਕੇ ਨਾਲ ਕਿਸਮਤ ਬਦਲੀ ਜਾ ਸਕਦੀ ਹੈ ਇੱਕ ਦਿਨ ਬਾਦਸ਼ਾਹ ਨੇ ਆਪਣੀ ਮਹਿਫਲ ਵਿੱਚ ਐਲਾਨ ਕੀਤਾ ਕਿ ਉਹ ਪੂਰੇ ਦੇਸ਼ ਵਿੱਚ ਇੱਕ ਐਸਾ ਵਿਅਕਤੀ ਲੱਭਣਾ ਚਾਹੁੰਦਾ ਹੈ ਜੋ ਉਸ ਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਦੇ ਸਕੇ ਪਹਿਲਾ ਕਿਸਮਤ ਤੇ ਅਕਲ ਵਿੱਚੋਂ ਕਿਹੜੀ ਚੀਜ਼ ਇਨਸਾਨ ਨੂੰ ਵੱਧ ਅੱਗੇ ਲੈ ਕੇ ਜਾਂਦੀ ਹੈ? ਦੂਜਾ ਕੀ ਇਨਸਾਨ ਆਪਣੀ ਕਿਸਮਤ ਬਦਲ ਸਕਦਾ ਹੈ? ਤੇ ਤੀਜਾ ਸੱਚੀ ਸਿਆਣਪ ਸਮਝਦਾਰੀ ਕੀ ਹੁੰਦੀ ਹੈ ਤੇ ਉਹਨੂੰ ਕਿਵੇਂ ਪਛਾਣਿਆ ਜਾਵੇ? ਬਾਦਸ਼ਾਹ ਨੇ ਇਹ ਵੀ ਐਲਾਨ ਕੀਤਾ ਕਿ ਜਿਹੜਾ ਵਿਅਕਤੀ ਇਹ ਤਿੰਨਾਂ ਸਵਾਲਾਂ ਦੇ ਜਵਾਬ ਅਜਿਹੇ ਦੇਵੇਗਾ ਜੋ ਦਿਲ ਨੂੰ ਛੂ ਜਾਣ ਉਸਨੂੰ ਉਹ ਆਪਣਾ ਮੁੱਖ ਵਜ਼ੀਰ ਬਣਾਵੇਗਾ। ਦੇਸ਼ ਦੇ ਦੂਰ ਦਰਾਜ਼ ਹਿੱਸਿਆਂ ਵਿੱਚ ਇਹ ਖਬਰ ਜੰਗਲ ਦੀ ਆਗ ਵਾਂਗ ਫੈਲ ਗਈ ਹਰ ਸ਼ਹਿਰ ਹਰ ਕਸਬੇ ਤੇ ਹਰ ਜਾਤ ਦੇ ਲੋਕ ਬਾਦਸ਼ਾਹ ਦੇ ਦਰਬਾਰ ਵੱਲ ਰੁੱਖ ਕਰਨ ਲੱਗੇ ਇਹਨਾਂ ਵਿੱਚ ਇੱਕ ਨੌਜਵਾਨ ਵੀ ਸੀ ਜਿਹਦਾ ਨਾਮ ਅਰਮਾਨ ਸੀ ਉਹ ਨਾ ਕਿਸੇ ਅਮੀਰ ਘਰਾਣੇ ਨਾਲ ਸੰਬੰਧ ਰੱਖਦਾ ਸੀ ਨਾ ਹੀ ਉਹਦੇ ਕੋਲ ਕੋਈ ਉੱਚਾ ਦਰਜਾ ਸੀ ਪਰ ਰੱਬ ਨੇ ਉਹਨੂੰ ਅਕਲ ਤੇ ਸਬਰ ਨਾਲ نوازਿਆ ਸੀ ਉਹਦੇ ਮਾਪਿਓ ਗੁਜ਼ਰ ਚੁੱਕੇ ਸੀ ਤੇ ਅਰਮਾਨ ਇੱਕ ਦਰਵੇਸ਼ ਫਕੀਰ ਦੇ ਨਾਲ ਬਚਪਨ ਤੋਂ ਰਹਿੰਦਾ ਸੀ ਉਹ ਦਰਵੇਸ਼ ਜੋ ਅਰਮਾਨ ਨੂੰ ਹੁਨਰ ਸਬਰ ਤੇ ਭਰੋਸਾ ਸਿਖਾਇਆ ਕਰਦਾ ਸੀ ਜ਼ਿੰਦਗੀ ਨੇ ਵੀ ੳਰਮਾਨ ਨੂੰ ਕਈ ਇਮਤਿਹਾਨਾਂ ਵਿੱਚੋਂ ਲੰਘਾਇਆ ਸੀ ਪਰ ਹਰ ਵਾਰ ਉਹਨੇ ਅਕਲ ਤੇ ਭਰੋਸੇ ਨਾਲ ਕੰਮ ਲਿਆ ਜਦੋਂ ੳਰਮਾਨ ਨੇ ਬਾਦਸ਼ਾਹ ਦਾ ਐਲਾਨ ਸੁਣਿਆ ਤਾਂ ਉਹਦਾ ਦਿਲ ਬੇਚੈਨ ਹੋ ਗਿਆ ਉਹ ਜਾਣਦਾ ਸੀ ਕਿ ਇਹ ਤਿੰਨ ਸਵਾਲ ਆਸਾਨ ਨਹੀਂ ਐ ਪਰ ਉਹ ਇਹ ਵੀ ਜਾਣਦਾ ਸੀ ਕਿ ਜਿਹੜੇ ਜਵਾਬ ਉਹ ਲੱਭ ਚੁੱਕਾ ਐ ਸ਼ਾਇਦ ਉਹੀ ਬਾਦਸ਼ਾਹ ਦੀ ਲੋੜ ਐ ਦਰਵੇਸ਼ ਨੇ ਉਹਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ ਪੁੱਤਰ ਯਾਦ ਰੱਖ ਅਕਲ ਉਹ ਚਾਨਣ ਹੈ ਜੋ ਸਾਨੂੰ ਅੰਦਰੋਂ ਰੋਸ਼ਨ ਕਰਦਾ ਹੈ ਤੇ ਕਿਸਮਤ ਉਹ ਰਾਹ ਹੈ ਜੋ ਰੱਬ ਨੇ ਲਿਖਿਆ ਹੁੰਦਾ ਹੈ ਪਰ ਅਸਲ ਇਨਸਾਨ ਉਹੀ ਹੁੰਦਾ ਹੈ ਜੋ ਰਾਹ ਵਿੱਚ ਆਉਣ ਵਾਲੇ ਕੰਡੇ ਨੂੰ ਵੀ ਚੁੱਕ ਲੈਂਦਾ ਹੈ ਤੇ ਹੌਸਲੇ ਨਾਲ ਅੱਗੇ ਵਧਦਾ ਹੈ ਅਰਮਾਨ ਨੇ ਇੱਕ ਛੋਟੀ ਜੀ ਪੋਟਲੀ ਵਿੱਚ ਕੁਝ ਕਾਗਜ਼ ਰੱਖੇ ਦਰਵੇਸ਼ ਵੱਲੋਂ ਦਿੱਤੀ ਹੋਈ ਇੱਕ ਚਿੱਠੀ ਰੱਖੀ ਤੇ ਦਿਲ ਵਿੱਚ ਯਾਤਰਾ ਦਾ ਇਰਾਦਾ ਕਰਕੇ ਬਾਦਸ਼ਾਹ ਦੇ ਸ਼ਹਿਰ ਵੱਲ ਰਵਾਨਾ ਹੋ ਗਿਆ ਰਸਤੇ ਵਿੱਚ ਉਹ ਇੱਕ ਪਿੰਡ ਵਿੱਚ ਰੁਕਿਆ ਜਿੱਥੇ ਲੋਕ ਇੱਕ ਵੱਡੇ ਦਰਖਤ ਦੇ ਹੇਠਾਂ ਇਕੱਠੇ ਹੋਏ ਹੋਏ ਸੀ ਇੱਕ ਔਰਤ ਜ਼ੋਰ-ਜ਼ੋਰ ਨਾਲ ਰੋ ਰਹੀ ਸੀ ਕੁਝ ਲੋਕਾਂ ਤੋਂ ਉਸ ਨੂੰ ਪਤਾ ਲੱਗਿਆ ਕਿ ਉਹਦਾ ਛੋਟਾ ਜਿਹਾ ਬੱਚਾ ਗੁੰਮ ਹੋ ਗਿਆ ਹੈ ਤੇ ਸਾਰਾ ਸ਼ੱਕ ਪਿੰਡ ਦੇ ਇੱਕ ਆਮ ਜਿਹੇ ਆਦਮੀ ਤੇ ਕੀਤਾ ਜਾ ਰਿਹਾ ਹੈ ਪਿੰਡ ਵਾਲਿਆਂ ਨੇ ਉਸ ਆਦਮੀ ਨੂੰ ਘੇਰਿਆ ਹੋਇਆ ਸੀ ਤੇ ਉਹਦੇ ਉੱਪਰ ਪੱਥਰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਅਰਮਾਨ ਨੇ ਸਾਰਾ ਦ੍ਰਿਸ਼ ਦੇਖਿਆ ਤੇ ਭੀੜ ਨੂੰ ਰੋਕਿਆ ਉਹਨੇ ਸਾਰੇ ਲੋਕਾਂ ਤੋਂ ਪੁੱਛਿਆ ਕਿ ਕੀ ਕਿਸੇ ਨੇ ਬੱਚੇ ਨੂੰ ਗਾਇਬ ਹੁੰਦੇ ਦੇਖਿਆ ਹੈ ਇਸ ਸਵਾਲ ਤੇ ਸਾਰੀ ਭੀੜ ਚੁੱਪ ਰਹੀ ਕਿਉਂਕਿ ਕਿਸੇ ਨੇ ਵੀ ਨਹੀਂ ਦੇਖਿਆ ਸੀ ਤੇ ਜਿਹੜੇ ਆਦਮੀ ਉੱਪਰ ਸਾਰਾ ਪਿੰਡ ਸ਼ੱਕ ਕਰ ਰਿਹਾ ਸੀ ਉਹ ਕੰਬਦਿਆਂ ਕੰਬਦਿਆਂ ਕਹਿ ਰਿਹਾ ਸੀ ਕਿ ਮੈਂ ਬੇਗੁਨਾਹ ਹਾਂ ਮੈਂ ਕਿਸੇ ਦੇ ਬੱਚੇ ਨੂੰ ਅਗਵਾ ਨਹੀਂ ਕੀਤਾ ਅਰਮਾਨ ਨੇ ਅਕਲ ਨਾਲ ਕੰਮ ਲਿਆ ਉਹਨੇ ਦਰਖਤ ਦੇ ਹੇਠਾਂ ਬੱਚੇ ਦੇ ਪੈਰਾਂ ਦੇ ਨਿਸ਼ਾਨ ਦੇਖੇ ਤੇ ਤੁਰੰਤ ਝਾੜੀਆਂ ਵੱਲ ਇਸ਼ਾਰਾ ਕੀਤਾ ਸਾਰੇ ਲੋਕ ਉਹਦੇ ਪਿੱਛੇ ਹੋ ਤੁਰੇ ਥੋੜੇ ਹੀ ਕਦਮ ਅੱਗੇ ਤੁਰਨ ਦੇ ਬਾਅਦ ਬੱਚੇ ਦੇ ਰੋਣ ਦੀ ਆਵਾਜ਼ ਆਈ ਦਰਸਲ ਬੱਚਾ ਇੱਕ ਖੱਡ ਵਿੱਚ ਡਿੱਗ ਪਿਆ ਸੀ। ਅਰਮਾਨ ਨੇ ਉਹਨੂੰ ਬਾਹਰ ਕੱਢਿਆ ਤੇ ਬੱਚਾ ਉਹਦੀ ਮਾਂ ਨੂੰ ਸੌਂਪ ਦਿੱਤਾ। ਪਿੰਡ ਵਾਲੇ ਬਹੁਤ ਸ਼ਰਮਿੰਦਾ ਹੋਏ ਤੇ ਉਸ ਬੇਗਨਾ ਆਦਮੀ ਕੋਲੋਂ ਮਾਫੀ ਮੰਗੀ। ਉਸ ਦਿਨ ਅਰਮਾਨ ਨੇ ਪਹਿਲੀ ਗੱਲ ਦਾ ਤਜਰਬਾ ਕੀਤਾ ਕਿ ਅਕਲ ਉਸ ਵੇਲੇ ਕੰਮ ਕਰਦੀ ਹੈ ਜਦੋਂ ਇਨਸਾਨ ਆਪਣੇ ਜਜ਼ਬਾਤਾਂ ਤੇ ਕਾਬੂ ਪਾ ਲਵੇ ਤੇ ਹਰ ਗੱਲ ਦੀ ਸੋਚ ਸਮਝ ਕੇ ਜਾਂਚ ਕਰਨਾ ਸਿੱਖ ਲਵੇ। ਸੋ ਅਗਲੇ ਦਿਨ ਅਰਮਾਨ ਇੱਕ ਸੁੰਨਸਾਣ ਰਸਤੇ ਤੋਂ ਲੰਘ ਰਿਹਾ ਸੀ। ਜਿੱਥੇ ਇੱਕ ਨੌਜਵਾਨ ਇੱਕ ਦਰਖਤ ਹੇਠਾਂ ਬੈਠਾ ਸੀ ਤੇ ਬੜਾ ਗੁੱਸੇ ਵਿੱਚ ਵੀ ਸੀ ਹੱਥ ਵਿੱਚ ਤਲਵਾਰ ਸੀ ਅਰਮਾਨ ਨੇ ਨੌਜਵਾਨ ਨੂੰ ਪੁੱਛਿਆ ਕਿ ਤੂੰ ਇਕੱਲਾ ਇੱਥੇ ਸੁੰਨਸਾਨ ਇਲਾਕੇ ਵਿੱਚ ਕੀ ਕਰ ਰਿਹਾ ਹੈ ਨੌਜਵਾਨ ਨੇ ਕਿਹਾ ਕਿ ਮੇਰੀ ਕਿਸਮਤ ਨੇ ਮੈਨੂੰ ਧੋਖਾ ਦਿੱਤਾ ਹੈ ਮੇਰੇ ਮਾਪਿਓ ਮਾਰੇ ਗਏ ਮੇਰੀ ਸਿੱਖਿਆ ਅਧੂਰੀ ਰਹਿ ਗਈ ਤੇ ਹੁਣ ਮੈਨੂੰ ਹਰ ਉਸ ਵਿਅਕਤੀ ਤੋਂ ਜਲਨ ਹੁੰਦੀ ਹੈ ਗੁੱਸਾ ਆਉਂਦਾ ਹੈ ਜੋ ਨਸੀਬਾਂ ਵਾਲਾ ਹੈ ਅਰਮਾਨ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਸੁਣਨ ਲਈ ਤਿਆਰ ਨਹੀਂ ਸੀ ਤੇ ਉਸੇ ਵੇਲੇ ਅਸਮਾਨ ਵਿੱਚ ਕਾਲੇ ਬੱਦਲ ਛਾ ਗਏ। ਇੱਕਦਮ ਹਨੇਰਾ ਹੋ ਗਿਆ ਤੇ ਤੇਜ਼ ਤੂਫਾਨ ਚੱਲਣ ਲੱਗ ਪਿਆ। ਉਸ ਨੌਜਵਾਨ ਦਾ ਘੋੜਾ ਡਰ ਕੇ ਭੱਜ ਗਿਆ ਤੇ ਉਹਦਾ ਸਾਰਾ ਸਮਾਨ ਉੱਡ ਗਿਆ। ਨੌਜਵਾਨ ਗੋਡਿਆਂ ਭਾਰ ਬੈਠ ਗਿਆ ਤੇ ਰੋਣ ਲੱਗ ਪਿਆ। ਅਰਮਾਨ ਨੇ ਉਹਦੇ ਵੱਲ ਹੱਥ ਵਧਾਇਆ ਤੇ ਕਿਹਾ ਕਿ ਤੂੰ ਆਪਣੀ ਕਿਸਮਤ ਨੂੰ ਦੋਸ਼ ਦੇ ਰਿਹਾ। ਪਰ ਤੂੰ ਕਦੇ ਸੋਚਿਆ ਕਿ ਤੇਰੇ ਵਿੱਚ ਕਿੰਨੀ ਕਾਬਲੀਅਤ ਹੈ? ਤੂੰ ਆਪਣੇ ਪਿਤਾ ਦੀ ਵਿਰਾਸਤ ਨੂੰ ਸਿੱਖਿਆ ਵਿੱਚ ਬਦਲ ਸਕਦਾ ਹੈ। ਰੱਬ ਨੇ ਤੈਨੂੰ ਜ਼ਿੰਦਾ ਰੱਖਿਆ ਹੈ ਤਾਂ ਜੋ ਤੂੰ ਆਪਣੀ ਕਿਸਮਤ ਖੁਦ ਲਿਖ ਸਕੇ। ਅਰਮਾਨ ਦੀ ਗੱਲ ਸੁਣ ਕੇ ਨੌਜਵਾਨ ਨੇ ਆਪਣੀ ਤਲਵਾਰ ਧਰਤੀ ਵਿੱਚ ਗੱਡ ਦਿੱਤੀ ਤੇ ਅਰਮਾਨ ਦੇ ਨਾਲ ਹੀ ਬਾਦਸ਼ਾਹ ਦੇ ਸ਼ਹਿਰਵਾਲ ਤੁਰ ਪਿਆ। ਕੁਝ ਹਫ਼ਤਿਆਂ ਦੀ ਯਾਤਰਾ ਤੋਂ ਬਾਅਦ ਅਰਮਾਨ ਤੇ ਉਹਦਾ ਸਾਥੀ ਨੌਜਵਾਨ ਬਾਦਸ਼ਾਹ ਦੇ ਸ਼ਹਿਰ ਪਹੁੰਚ ਗਏ। ਸ਼ਹਿਰ ਦੀਆਂ ਗਲੀਆਂ ਵਿੱਚ ਚਮਕਦਮਕ ਸੀ। ਬਾਦਸ਼ਾਹ ਦੇ ਦਰਬਾਰ ਵਿੱਚ ਸੈਂਕੜੇ ਲੋਕ ਇਕੱਠੇ ਹੋਏ ਹੋਏ ਸੀ। ਹਰ ਇੱਕ ਆਪਣੀ ਅਕਲ, ਤਜਰਬੇ ਤੇ ਸਲਾਹ ਨਾਲ ਬਾਦਸ਼ਾਹ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਬਾਦਸ਼ਾਹ ਦੀਆਂ ਅੱਖਾਂ ਵਿੱਚੋਂ ਅਧੂਰਾਪਨ ਸਾਫ਼ ਝਲਕ ਰਿਹਾ ਸੀ ਉਹ ਕੋਈ ਐਸਾ ਜਵਾਬ ਲੱਭ ਰਿਹਾ ਸੀ ਜੋ ਉਹਦੇ ਦਿਲ ਦੀ ਗੂੰਜ ਬਣੇ ਜਦੋਂ ਈਰਮਾਨ ਦੀ ਵਾਰੀ ਆਈ ਤਾਂ ਉਹ ਨਰਮੀ ਨਾਲ ਬੋਲਿਆ ਬਾਦਸ਼ਾਹ ਸਲਾਮਤ ਮੈਂ ਅਕਲ ਨੂੰ ਇਨਸਾਫ਼ ਕਰਦਿਆਂ ਦੇਖਿਆ ਹੈ ਕਿਸਮਤ ਨੂੰ ਬਦਲਦਿਆਂ ਦੇਖਿਆ ਹੈ ਤੇ ਸਿਆਣਪ ਨੂੰ ਇਨਸਾਨੀਅਤ ਨਾਲ ਚਮਕਦਿਆਂ ਦੇਖਿਆ ਹੈ ਮੈਂ ਕੋਈ ਵੱਡਾ ਵਿਦਵਾਨ ਨਹੀਂ ਹਾਂ ਪਰ ਮੇਰੀ ਯਾਤਰਾ ਨੇ ਮੈਨੂੰ ਕੁਝ ਜਵਾਬ ਦਿੱਤੇ ਨੇ ਬਾਦਸ਼ਾਹ ਮੁਸਕਰਾਇਆ ਤੇ ਕਹਿਣ ਲੱਗਾ ਜੇ ਤੇਰੇ ਜਵਾਬ ਦਿਲ ਨੂੰ ਛੂ ਗਏ ਤਾਂ ਤੂੰ ਹੀ ਵਜ਼ੀਰ ਹੋਵੇਂਗਾ ਪਰ ਪਹਿਲਾ ਇੱਕ ਇਮਤਿਹਾਨ ਬਾਕੀ ਹੈ ਤੈਨੂੰ ਕੱਲ ਸਵੇਰ ਵੇਲੇ ਤਿੰਨਾਂ ਸਵਾਲਾਂ ਦੇ ਜਵਾਬ ਪੂਰੀ ਪਰਜਾ ਦੇ ਸਾਹਮਣੇ ਦੇਣੇ ਪੈਣਗੇ ਅਰਮਾਨ ਨੇ ਸਹਿਮਤੀ ਦਿੱਤੀ ਤੇ ਬਾਦਸ਼ਾਹ ਦੇ ਦਰਬਾਰ ਤੋਂ ਮਸਜਿਦ ਵੱਲ ਚਲਾ ਗਿਆ ਰਾਤ ਵੇਲੇ ਅਰਮਾਨ ਮਸਜਿਦ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠਾ ਕੁਰਾਨ ਦਾ ਪਾਠ ਕਰਨ ਲੱਗਾ ਤੇ ਸੱਚੇ ਦਿਲ ਨਾਲ ਅਰਦਾਸ ਕਰਦਾ ਰਿਹਾ ਉਸਦੇ ਗੁਰੂ ਦਰਵੇਸ਼ ਵੱਲੋਂ ਦਿੱਤੀ ਹੋਈ ਚਿੱਠੀ ਉਹਦੇ ਹੱਥ ਵਿੱਚ ਸੀ ਜਿਦੇ ਤੇ ਲਿਖਿਆ ਸੀ ਕਿ ਸੱਚ ਦੀ ਖੋਜ ਕਰਨ ਵਾਲਾ ਕਦੇ ਇਕੱਲਾ ਨਹੀਂ ਹੁੰਦਾ ਸੂਰਤ ਬੀਤੀ ਸਵੇਰੇ ਸਾਧਰੇ ਅਰਮਾਨ ਨੇ ਰੱਬ ਨੂੰ ਯਾਦ ਕਰਦਿਆਂ ਸਜਦਾ ਕੀਤਾ ਤੇ ਉਹਦੇ ਅੱਗੇ ਅਰਦਾਸ ਕੀਤੀ ਕਿ ਮੇਰੇ ਰੱਬਾ ਮੈਨੂੰ ਸਹੀ ਜਵਾਬ ਦੇਣ ਦੀ ਸਮਝ ਬਖਸ਼ ਤਾਂ ਜੋ ਮੈਂ ਤੇਰਾ ਨਾਮ ਉੱਚਾ ਕਰ ਸਕਾਂ ਸਵੇਰ ਦਾ ਸਮਾਂ ਸੀ ਅਸਮਾਨ ਤੇ ਹਲਕੀ ਹਲਕੀ ਨੀਲੀ ਰੌਸ਼ਨੀ ਫੈਲ ਚੁੱਕੀ ਸੀ ਬਾਦਸ਼ਾਹ ਦਾ ਸ਼ਾਨਦਾਰ ਮਹਿਲ ਇੱਕ ਤਾਜ ਵਾਂਗ ਚਮਕ ਰਿਹਾ ਸੀ। ਸੈਂਕੜੇ ਲੋਕ ਮਹਿਲ ਦੇ ਇੱਕ ਹਿੱਸੇ ਵਿੱਚ ਇਕੱਠੇ ਹੋਏ ਹੋਏ ਸੀ। ਮੌਲਵੀ, ਵਜ਼ੀਰ, ਵਪਾਰੀ, ਫਕੀਰ ਤੇ ਆਮ ਲੋਕ ਸਭ ਇਸ ਪਲ ਦੇ ਗਵਾਹ ਬਣਨ ਆਏ ਸੀ। ਜਦੋਂ ਇੱਕ ਸਧਾਰਨ ਨੌਜਵਾਨ ਤਿੰਨ ਔਖੇ ਸਵਾਲਾਂ ਦੇ ਜਵਾਬ ਦੇਣ ਵਾਲਾ ਸੀ। ਬਾਦਸ਼ਾਹ ਨੇ ਆਪਣੇ ਸਿੰਘਾਸਨ ਤੇ ਬੈਠਦੇ ਹੋਏ ਕਿਹਾ, "ਅੱਜ ਦਾ ਦਿਨ ਹੁਨਰ, ਇਨਸਾਫ਼ ਤੇ ਸੱਚ ਦੀ ਕਦਰ ਲਈ ਰੱਖਿਆ ਗਿਆ ਹੈ।" ਜਿਹੜਾ ਵਿਅਕਤੀ ਦਿਲ ਨੂੰ ਛੋਣ ਵਾਲੇ ਜਵਾਬ ਦੇਵੇਗਾ ਉਹੀ ਇਸ ਰਾਜ ਦਾ ਮੁੱਖ ਵਜ਼ੀਰ ਬਣੇਗਾ। ਦਰਬਾਰ ਵਿੱਚ ਚੁੱਪ ਛਾਈ ਹੋਈ ਸੀ। ਅਰਮਾਨ ਨੂੰ ਸੱਦਿਆ ਗਿਆ। ਉਹ ਬੜੀ ਨਰਮੀ ਤੇ ਸਤਿਕਾਰ ਨਾਲ ਝੁਕ ਕੇ ਸਲਾਮ ਕਰਦਾ ਹੋਇਆ ਤਖਤ ਦੇ ਸਾਹਮਣੇ ਆ ਖੜਾ ਹੋਇਆ। ਬਾਦਸ਼ਾਹ ਨੇ ਕਿਹਾ, ਹੁਣ ਪਹਿਲਾ ਸਵਾਲ। ਅਕਲ ਤੇ ਕਿਸਮਤ ਵਿੱਚੋਂ ਕਿਹੜੀ ਚੀਜ਼ ਇਨਸਾਨ ਨੂੰ ਵੱਧ ਅੱਗੇ ਲੈ ਕੇ ਜਾਂਦੀ ਹੈ? ਅਰਮਾਨ ਨੇ ਦਰਬਾਰ ਵੱਲ ਵੇਖਿਆ, ਫਿਰ ਬਾਦਸ਼ਾਹ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, ਬਾਦਸ਼ਾਹ ਸਲਾਮਤ ਅਕਲ ਰੱਬ ਦੀ ਵੱਡੀ ਦੇਣ ਹੈ ਪਰ ਇਹ ਇਕੱਲੀ ਕਾਫੀ ਨਹੀਂ ਹੈ ਜਦੋਂ ਤੱਕ ਕਿਸਮਤ ਦੀ ਹਵਾ ਨਾਲ ਨਾ ਚੱਲੇ ਅਕਲ ਉਹ ਪਠੀ ਹੈ ਜਿਹੜੀ ਇੱਕ ਕਿਸ਼ਤੀ ਨੂੰ ਸਾਂਭਦੀ ਹੈ ਪਰ ਕਿਸਮਤ ਉਹ ਦਰਿਆ ਹੈ ਜਿਹਦੇ ਉੱਪਰ ਉਹ ਤੈਰਦੀ ਹੈ ਫਿਰ ਅਰਮਾਨ ਨੇ ਬਾਦਸ਼ਾਹ ਨੂੰ ਇੱਕ ਉਦਾਹਰਨ ਦਿੰਦਿਆਂ ਅਕਲ ਤੇ ਕਿਸਮਤ ਬਾਰੇ ਸਮਝਾਉਣਾ ਸ਼ੁਰੂ ਕੀਤਾ ਉਹ ਬੋਲਿਆ ਕਿ ਇੱਕ ਕਿਸਾਨ ਨੂੰ ਲਓ ਜੋ ਆਪਣੀ ਅਕਲ ਨਾਲ ਜ਼ਮੀਨ ਵਾਉਂਦਾ ਹੈ ਬੀਜ ਬੀਜਦਾ ਹੈ ਪਾਣੀ ਦਿੰਦਾ ਹੈ ਪਰ ਜੇਕਰ ਮੀਂਹ ਨਾ ਆਵੇ ਕੁਦਰਤ ਆਪਣਾ ਰੰਗ ਨਾ ਭਰੇ ਤਾਂ ਫਸਲ ਕਿਵੇਂ ਉਗੇਗੀ ਤੇ ਕਈ ਵਾਰ ਕੋਈ ਅਣਜਾਣ ਰਾਹੀ ਕਿਸੇ ਜ਼ਖਮੀ ਪੰਛੀ ਨੂੰ ਚੁੱਕ ਲੈ ਜਾਂਦਾ ਹੈ ਉਹਦਾ ਇਲਾਜ ਕਰਦਾ ਹੈ ਤੇ ਉਹੀ ਪੰਛੀ ਉਹਦਾ ਰਹਿਨਮਾ ਬਣ ਕੇ ਉਹਨੂੰ ਅਜੇਹੀ ਜਗ੍ਹਾ ਪਹੁੰਚਾ ਦਿੰਦਾ ਜਿੱਥੇ ਉਹਨੂੰ ਸੋਨਾ ਲੱਭ ਜਾਂਦਾ ਬਾਦਸ਼ਾਹ ਨੇ ਪੁੱਛਿਆ ਤਾਂ ਕੀ ਅਕਲ ਜ਼ਰੂਰੀ ਨਹੀਂ ਅਰਮਾਨ ਨੇ ਕਿਹਾ ਬਿਲਕੁਲ ਜ਼ਰੂਰੀ ਹੈ ਔਰ ਅਕਲ ਜੇਕਰ ਭਰੋਸੇ ਤੋਂ ਬਿਨਾ ਹੋਵੇ ਤਾਂ ਉਹ ਹੰਕਾਰ ਬਣ ਜਾਂਦੀ ਹੈ ਤੇ ਕਿਸਮਤ ਜੇਕਰ ਮਿਹਨਤ ਤੋਂ ਬਿਨਾ ਹੋਵੇ ਤਾਂ ਉਹ ਸਿਰਫ ਇੱਕ ਸੁਪਨਾ ਰਹਿ ਜਾਂਦੀ ਹੈ ਅਕਲ ਰਸਤਾ ਦਿਖਾਉਂਦੀ ਹੈ ਤੇ ਕਿਸਮਤ ਮੌਕਾ ਦਿੰਦੀ ਹੈ ਦੋਹਾਂ ਦਾ ਮਿਲਾਪ ਹੀ ਕਾਮਯਾਬੀ ਹੈ ਦਰਬਾਰ ਵਿੱਚ ਲੋਕ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ ਮੌਲਵੀ ਇੱਕ ਦੂਜੇ ਵੱਲ ਵੇਖ ਰਹੇ ਸੀ ਬਾਦਸ਼ਾਹ ਮੁਸਕਰਾਇਆ ਤੇ ਬੋਲਿਆ ਹੁਣ ਦੂਸਰਾ ਸਵਾਲ ਸ਼ੁਰੂ ਕਰੀਏ ਉਹਨੇ ਪੁੱਛਿਆ ਕੀ ਇਨਸਾਨ ਆਪਣੀ ਕਿਸਮਤ ਬਦਲ ਸਕਦਾ ਹੈ ਅਰਮਾਨ ਨੇ ਥੋੜੀ ਨੀਵੀ ਪਾਈ ਤੇ ਆਖਿਆ ਬਾਦਸ਼ਾਹ ਸਲਾਮਤ ਕਿਸਮਤ ਦੋ ਤਰ੍ਹਾਂ ਦੀ ਹੁੰਦੀ ਹੈ ਇੱਕ ਜੋ ਰੱਬ ਵੱਲੋਂ ਪਹਿਲਾਂ ਹੀ ਲਿਖੀ ਜਾਂਦੀ ਹੈ ਜਿਵੇਂ ਕਿਸੇ ਦੀ ਪੈਦਾਇਸ਼ ਜਾਂ ਫਿਰ ਮੌਤ ਦਾ ਸਮਾਂ ਇਹ ਕਿਸੇ ਦੇ ਹੱਥ ਵਿੱਚ ਨਹੀਂ ਪਰ ਦੂਜੀ ਕਿਸਮਤ ਉਹ ਹੁੰਦੀ ਹੈ ਜੋ ਇਨਸਾਨ ਆਪਣੀ ਸੋਚ ਨੀਅਤ ਮਿਹਨਤ ਤੇ ਸਬਰ ਨਾਲ ਬਣਾਉਂਦਾ ਹੈ ਇਹ ਰੋਜ਼ ਦੀ ਜ਼ਿੰਦਗੀ ਵਿੱਚ ਚੋਣਾ ਤੇ ਕੰਮਾਂ ਨਾਲ ਤੈ ਹੁੰਦੀ ਹੈ ਅੱਲਾਹ ਕੁਰਾਨ ਵਿੱਚ ਕਹਿੰਦਾ ਹੈ ਕਿ ਮੈਂ ਕਿਸੇ ਦੀ ਹਾਲਤ ਨਹੀਂ ਬਦਲਦਾ ਜਦੋਂ ਤੱਕ ਉਹ ਆਪਣੇ ਆਪ ਨੂੰ ਨਾ ਬਦਲੇ ਜੇ ਕੋਈ ਵਿਅਕਤੀ ਵਿਦਿਆ ਲਵੇ ਚੰਗੇ ਕੰਮ ਕਰੇ ਤੇ ਰੱਬ ਉੱਤੇ ਭਰੋਸਾ ਰੱਖੇ ਤਾਂ ਰੱਬ ਉਹਦੇ ਰਾਹ ਖੋਲ ਦਿੰਦਾ ਹੈ ਤੇ ਇਹ ਕਿਸਮਤ ਨੂੰ ਬਦਲਣਾ ਨਹੀਂ ਹੁੰਦਾ ਇਹ ਤਾਂ ਆਪਣੇ ਹਿੱਸੇ ਦਾ ਰਸਤਾ ਬਣਾਉਣਾ ਹੁੰਦਾ ਹੈ ਬਾਦਸ਼ਾਹ ਨੇ ਪੁੱਛਿਆ ਤਾਂ ਫਿਰ ਗਰੀਬ ਗਰੀਬ ਕਿਉਂ ਰਹਿ ਜਾਂਦਾ ਹੈ ਔਰਮਾਨ ਨੇ ਕਿਹਾ ਕਈ ਵਾਰੀ ਇਹ ਸਬਰ ਦੀ ਕਸੌਟੀ ਹੁੰਦੀ ਹੈ ਕਈ ਵਾਰੀ ਰੱਬ ਦੇ ਵੱਲੋਂ ਆਖਰੀ ਗਵਾਹੀ ਲੈਣ ਲਈ ਤੇ ਕਈ ਵਾਰੀ ਇਹ ਵੇਖਣ ਲਈ ਹੁੰਦੀ ਹੈ ਕਿ ਕੌਣ ਮਦਦ ਕਰੇਗਾ ਪਰ ਜੇ ਕੋਈ ਗਰੀਬ ਇਨਸਾਨ ਮਿਹਨਤ ਕਰੇ ਸਿੱਖਿਆ ਲਵੇ ਤੇ ਆਪਣਾ ਚਾਲ ਚੱਲਣ ਠੀਕ ਰੱਖੇ ਤਾਂ ਰੱਬ ਉਹਦਾ ਰਾਹ ਜ਼ਰੂਰ ਸੁਧਾਰ ਦਿੰਦਾ ਹੈ ਬਾਦਸ਼ਾਹ ਨੇ ਸਿਰ ਹਿਲਾਇਆ ਤੇ ਕਿਹਾ ਹੁਣ ਆਖਰੀ ਸਵਾਲ ਸੱਚੀ ਸਿਆਣਪ ਕੀ ਹੁੰਦੀ ਹੈ ਤੇ ਉਹਨੂੰ ਕਿਵੇਂ ਪਛਾਣਿਆ ਜਾਵੇ ਇਹ ਸਭ ਤੋਂ ਔਖਾ ਸਵਾਲ ਸੀ ਰਮਾਨ ਨੇ ਆਪਣੀ ਜੇਬ ਵਿੱਚੋਂ ਦਰবেশ ਵੱਲੋਂ ਦਿੱਤਾ ਗਿਆ ਇੱਕ ਛੋਟਾ ਜਿਹਾ ਤਬੀਜ਼ ਕੱਢਿਆ ਤੇ ਬੋਲਿਆ ਸਿਆਣਪ ਕਿਤਾਬਾਂ ਵਿੱਚ ਨਹੀਂ ਜ਼ਿੰਦਗੀ ਦੇ ਤਜਰਬਿਆਂ ਵਿੱਚ ਲੁਕੀ ਹੁੰਦੀ ਹੈ ਸੱਚੀ ਸਮਝਦਾਰੀ ਹੀ ਉਹ ਹੈ ਜੋ ਇਨਸਾਨ ਦੇ ਦਿਲ ਵਿੱਚ ਰੱਬ ਦਾ ਡਰ ਪੈਦਾ ਕਰੇ ਉਸ ਦੀ ਜ਼ੁਬਾਨ ਵਿੱਚ ਨਰਮੀ ਲਿਆਵੇ ਤੇ ਉਹਦੇ ਕਰਮਾਂ ਵਿੱਚ ਇਨਸਾਫ ਝਲਕੇ ਅਰਮਾਨ ਇੱਕ ਕਹਾਣੀ ਸੁਣਾਈ ਕਿ ਇੱਕ ਵਿਅਕਤੀ ਇੱਕ ਦਰवेश ਕੋਲ ਗਿਆ ਤੇ ਪੁੱਛਣ ਲੱਗਾ ਕਿ ਸਮਝਦਾਰੀ ਕੀ ਹੁੰਦੀ ਹੈ ਦਰवेश ਨੇ ਉਹਨੂੰ ਇੱਕ ਪੱਥਰ ਦਿੱਤਾ ਤੇ ਕਿਹਾ ਕਿ ਇਹਨੂੰ ਬਾਜ਼ਾਰ ਲੈ ਜਾ ਲੋਕਾਂ ਕੋਲੋਂ ਪੁੱਛ ਕੇ ਇਹਦੀ ਕੀਮਤ ਕੀ ਹੈ ਪਰ ਵੇਚੀ ਨਾ ਉਹ ਗਿਆ ਕਿਸੇ ਨੇ ਕਿਹਾ ਇੱਕ ਦਿਨਾਰ ਕਿਸੇ ਨੇ ਦੋ ਦਿਨਾਰ ਫਿਰ ਇੱਕ ਜੋਰੀ ਮਿਲਿਆ ਉਹਨੇ ਪੱਥਰ ਦੇਖ ਕੇ ਆਖਿਆ ਕਿ ਇਹ ਤਾਂ ਬੇਮਿਸਾਲ ਹੀਰਾ ਹੈ ਇਹਦੀ ਕੀਮਤ ਬਹੁਤ ਜ਼ਿਆਦਾ ਹੈ ਜਦੋਂ ਉਹ ਬੰਦਾ ਵਾਪਸ ਆਇਆ ਦਰਵੇਸ਼ ਨੇ ਆਖਿਆ ਵੇਖਿਆ ਸਮਝਦਾਰੀ ਵੀ ਇਸ ਹੀਰੇ ਵਾਂਗ ਹੁੰਦੀ ਹੈ ਜਿਹੜਾ ਇਸਦੀ ਅਸਲ ਕੀਮਤ ਸਮਝ ਲੈਂਦਾ ਹੈ ਉਹੀ ਸੱਚਾ ਸਮਝਦਾਰ ਹੁੰਦਾ ਹੈ ਬਾਕੀਆਂ ਲਈ ਇਹ ਸਿਰਫ ਇੱਕ ਪੱਥਰ ਹੁੰਦਾ ਹੈ ਔਰਮਾਨ ਥੋੜਾ ਠਹਿਰਿਆ ਤੇ ਫਿਰ ਬੋਲਿਆ ਕਿ ਸਮੇਂਦਾਰੀ ਦੀ ਪਰਖ ਇਹ ਨਹੀਂ ਕਿ ਅਸੀਂ ਕਿੰਨੀਆਂ ਕਿਤਾਬਾਂ ਪੜ ਲਈਆਂ ਸਗੋਂ ਇਹ ਹੁੰਦੀ ਹੈ ਕਿ ਅਸੀਂ ਆਪਣੇ ਗਿਆਨ ਨਾਲ ਕਿਸੇ ਲੋੜਵੰਦ ਦੀ ਜ਼ਿੰਦਗੀ ਸੁਧਾਰੀ ਹੈ ਕਿ ਨਹੀਂ ਅਰਮਾਨ ਦੇ ਤਿੰਨੇ ਜਵਾਬ ਸੁਣ ਕੇ ਬਾਦਸ਼ਾਹ ਨੇ ਆਪਣੇ ਆਲੇ ਦੁਆਲੇ ਵੇਖਿਆ ਸਭ ਦੀਆਂ ਅੱਖਾਂ ਵਿੱਚ ਅਸਰ ਸੀ ਬਜ਼ੁਰਗਾਂ ਦੇ ਚਿਹਰੇ ਤੇ ਹੈਰਾਨੀ ਤੇ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਬਾਦਸ਼ਾਹ ਉੱਠਿਆ ਤੇ ਤਖਤ ਤੋਂ ਹੇਠਾਂ ਉਤਰ ਕੇ ਅਰਮਾਨ ਦੇ ਸਾਹਮਣੇ ਆ ਖੜਾ ਹੋਇਆ ਤੇ ਕਹਿਣ ਲੱਗਾ ਤੇਰੇ ਜਵਾਬ ਸਿਰਫ ਅਕਲ ਤੋਂ ਨਹੀਂ ਦਿਲ ਤੋਂ ਆਏ ਨੇ ਇਹ ਜਵਾਬ ਸਾਡੀ रियासत ਨੂੰ ਸਿਰਫ ਇੱਕ ਵਜ਼ੀਰ ਨਹੀਂ ਸਗੋਂ ਇੱਕ ਰਹਿਬਰ ਦੇਣਗੇ ਬਾਦਸ਼ਾਹ ਨੇ ਅਰਮਾਨ ਨੂੰ ਗੱਲ ਨ ਲਾਇਆ ਤੇ ਐਲਾਨ ਕੀਤਾ ਕਿ ਅੱਜ ਤੋਂ ਅਰਮਾਨ ਇਸ ਰਿਆਸਤ ਦਾ ਮੁੱਖ ਵਜ਼ੀਰ ਹੋਵੇਗਾ ਤੇ ਇਸ ਤੋਂ ਵੀ ਵੱਧ ਕੇ ਸਾਡੇ ਲੋਕਾਂ ਲਈ ਸਿਆਣਪ ਦਾ ਗੁਰੂ ਹੋਵੇਗਾ ਹੁਣ ਅਰਮਾਨ ਦਾ ਸਮਾਂ ਰਿਆਸਤ ਵਿੱਚ ਲੰਘਣ ਲੱਗਾ ਹੌਲੀ-ਹੌਲੀ ਸਮਾਂ ਬੀਤਦਾ ਗਿਆ ਅਰਮਾਨ ਨੇ ਆਪਣੀ ਨਵੀਂ ਜ਼ਿੰਮੇਵਾਰੀ ਸੰਭਾਲੀ ਪਰ ਉਹਨੇ ਮਹਿਲ ਦੇ ਸ਼ਾਨਦਾਰ ਕਮਰਿਆਂ ਦੀ ਬਜਾਏ ਇੱਕ ਸੁਧਾਰਨ ਘਰ ਚੁਣਿਆ ਜਿੱਥੇ ਉਹ ਹਫ਼ਤੇ ਵਿੱਚ ਦੋ ਵਾਰੀ ਲੋਕਾਂ ਨੂੰ ਮਿਲਦਾ ਉਹਨਾਂ ਦੀਆਂ ਸਮੱਸਿਆਵਾਂ ਸੁਣਦਾ ਤੇ ਰੱਬ ਦਾ ਪਾਠ ਪੜਾਉਂਦਾ ਅਰਮਾਨ ਨੇ ਉਸ ਨੌਜਵਾਨ ਨੂੰ ਵੀ ਨਾਲ ਰੱਖਿਆ ਜਿਹੜਾ ਰਾਸਤੇ ਵਿੱਚ ਮਿਲਿਆ ਸੀ ਉਸ ਨੂੰ ਰਾਜ ਦੇ ਵਿਦਿਆਲਿਆਂ ਦੀ ਜ਼ਿੰਮੇਵਾਰੀ ਦਿੱਤੀ ਗਈ ਅਦਾਲਤਾਂ ਵਿੱਚ ਇਨਸਾਫ਼ ਜਲਦੀ ਮਿਲਣ ਲੱਗਾ ਹਰ ਸ਼ਹਿਰ ਦੇ ਬਾਜ਼ਾਰਾਂ ਵਿੱਚ ਸਮਝਦਾਰੀ ਤੇ ਗਿਆਨ ਦੀ ਰੌਸ਼ਨੀ ਝਲਕਣ ਲੱਗੀ ਇੱਕ ਦਿਨ ਬਾਦਸ਼ਾਹ ਨੇ ਅਰਮਾਨ ਤੋਂ ਪੁੱਛਿਆ ਕਿ ਤੂੰ ਸਾਨੂੰ ਅਕਲ ਤੇ ਕਿਸਮਤ ਦਾ ਅਸਲ ਰਿਸ਼ਤਾ ਸਮਝਾਇਆ ਪਰ ਮੇਰੇ ਦਿਲ ਵਿੱਚ ਇੱਕ ਸਵਾਲ ਹੈ ਕਿ ਜੇਕਰ ਇਹ ਸਭ ਕੁਝ ਰੱਬ ਦੀ ਮਰਜ਼ੀ ਨਾਲ ਸੀ ਤਾਂ ਚੁਣਿਆ ਗਿਆ ਤੂੰ ਹੀ ਕਿਉਂ? ਔਰਮਾਨ ਮੁਸਕਰਾਇਆ ਤੇ ਬੋਲਿਆ ਕਿ ਸ਼ਾਇਦ ਇਸ ਲਈ ਬਾਦਸ਼ਾਹ ਸਲਾਮਤ ਕਿਉਂਕਿ ਮੈਂ ਸਵਾਲਾਂ ਨੂੰ ਲੱਭਿਆ ਨਹੀਂ ਉਹਨਾਂ ਨੂੰ ਸਮਝਿਆ ਤੇ ਜਵਾਬ ਲੱਭੇ ਨਹੀਂ ਉਹਨਾਂ ਨੂੰ ਸਿਰਫ ਦੇ ਦਿੱਤਾ। ਹੁਣ ਰਾਜ ਵਿੱਚ ਅਮਨ ਤੇ ਚੈਨ ਸੀ। ਇਨਸਾਫ ਦੇ ਦੀਵੇ ਹਰ ਗਲੀ ਹਰ ਮੁਹੱਲੇ ਵਿੱਚ ਰੌਸ਼ਨ ਹੋ ਰਹੇ ਸੀ। ਰਮਾਨ ਦੀ ਸਿਆਣਪ ਉਹਦੀ ਸਾਦਗੀ ਤੇ ਮਨੁੱਖਤਾ ਪ੍ਰਤੀ ਦੋਸਤੀ ਨੇ ਰਾਜ ਦੇ ਨਕਸ਼ੇ ਨੂੰ ਹੀ ਬਦਲ ਦਿੱਤਾ ਸੀ ਪਰ ਜਿਵੇਂ ਕਹਿੰਦੇ ਹੁੰਦੇ ਆ ਕਿ ਹਰ ਚੰਗੇ ਰਾਹ ਉੱਪਰ ਚੱਲਦਿਆਂ ਕੋਈ ਨਾ ਕੋਈ ਇਮਤਿਹਾਨ ਜ਼ਰੂਰ ਆਉਂਦਾ ਹੈ ਰਮਾਨ ਦੇ ਸਾਹਮਣੇ ਵੀ ਇੱਕ ਐਸਾ ਇਮਤਿਹਾਨ ਆਇਆ ਜੋ ਅਕਲ ਤੇ ਕਿਸਮਤ ਦੋਹਾਂ ਦੀਆਂ ਹੱਦਾਂ ਨੂੰ ਚੁਣੌਤੀ ਦੇਣ ਵਾਲਾ ਸੀ ਇੱਕ ਦਿਨ ਸ਼ਹਿਰ ਦੇ ਬਾਹਰੀ ਹਿੱਸੇ ਤੋਂ ਇੱਕ ਬਜ਼ੁਰਗ ਦਰवेश ਆਇਆ ਜੋ ਸਾਲਾਂ ਤੱਕ ਇੱਕ ਪਹਾੜ ਤੇ ਇਕੱਲੇ ਰੱਬ ਦਾ ਸਿਮਰਨ ਕਰਿਆ ਕਰਦਾ ਸੀ ਲੋਕ ਉਹਨੂੰ ਗਿਆਨ ਦਾ ਦਰਿਆ ਕਹਿੰਦੇ ਸੀ ਜਦੋਂ ਉਹ ਦਰਬਾਰ ਵਿੱਚ ਪਹੁੰਚਿਆ ਅਰਮਾਨ ਜੋ ਕਿ ਹੁਣ ਮੁੱਖ ਵਜ਼ੀਰ ਸੀ ਉਹਨੇ ਬੜੇ ਹੀ ਆਦਬ ਨਾਲ ਉਸ ਦਰवेश ਦਾ ਸਵਾਗਤ ਕੀਤਾ ਦਰवेश ਨੇ ਕਿਹਾ ਕਿ ਤੂੰ ਤਿੰਨ ਸਵਾਲਾਂ ਦੇ ਜਵਾਬ ਦਿੱਤੇ ਹੁਣ ਤੇਰੇ ਉੱਤੇ ਆਖਰੀ ਸਵਾਲ ਬਾਕੀ ਹੈ ਪਰ ਇਸ ਵਾਰੀ ਜਵਾਬ ਜ਼ੁਬਾਨ ਨਾਲ ਨਹੀਂ ਅਮਲ ਨਾਲ ਦੇਣਾ ਹੋਵੇਗਾ ਅਰਮਾਨ ਨੇ ਸਿਰ ਝੁਕਾ ਕੇ ਪੁੱਛਿਆ ਜੀ ਕਿਹੋ ਜਿਹਾ ਇਮਤਿਹਾਨ ਦਰवेश ਨੇ ਆਪਣੀ ਲਾਠੀ ਜ਼ਮੀਨ ਵਿੱਚ ਟਿਕਾ ਕੇ ਕਿਹਾ ਤੇਰੇ ਸਾਹਮਣੇ ਤਿੰਨ ਰਾਹ ਹੋਣਗੇ ਇੱਕ ਰਾਹ ਤੇ ਤੇਰੀ ਅਕਲ ਕਿਸੇ ਕੰਮ ਨਹੀਂ ਆਵੇਗੀ ਦੂਜੇ ਰਾਹ ਤੇ ਤੇਰੀ ਕਿਸਮਤ ਤੈਨੂੰ ਧੋਖਾ ਦੇਵੇਗੀ ਤੇ ਤੀਜੇ ਰਾਹ ਤੇ ਤੈਨੂੰ ਆਪਣੇ ਦਿਲ ਦੀ ਆਵਾਜ਼ ਸੁਣਨੀ ਪਵੇਗੀ ਤਿੰਨੋਂ ਰਾਹਾਂ ਦਾ ਅੰਤ ਵੀ ਵੱਖ-ਵੱਖ ਹੋਵੇਗਾ ਪਰ ਸਿਰਫ ਇੱਕ ਰਾਹ ਹੀ ਸਲਾਮਤੀ ਵੱਲ ਲੈ ਕੇ ਜਾਵੇਗਾ ਦਰਵੇਸ਼ ਨੇ ਅਰਮਾਨ ਨੂੰ ਇੱਕ ਨਕਸ਼ਾ ਦਿੱਤਾ ਜਿਸ ਦੇ ਉੱਪਰ ਤਿੰਨ ਰਸਤੇ ਦਰਸਾਏ ਹੋਏ ਸੀ ਪਹਿਲਾ ਰਸਤਾ ਇੱਕ ਸੌਨਸਾਨ ਜੰਗਲ ਵੱਲ ਜਾ ਰਿਹਾ ਸੀ ਦੂਜਾ ਪਹਾੜਾਂ ਦੇ ਵਿਚਕਾਰ ਇੱਕ ਪੁਰਾਣੀ ਸੁਰੰਗ ਵੱਲ ਤੀਜਾ ਇੱਕ ਉਜੜੇ ਪਿੰਡ ਦੇ ਖੰਡਰਾਂ ਵਿੱਚੋਂ ਲੰਘ ਰਿਹਾ ਸੀ ਬਾਦਸ਼ਾਹ ਤੇ ਸਾਰੇ ਦਰਬਾਰੀ ਚਿੰਤਤ ਹੋ ਗਏ ਪਰ ਾਰਮਾਨ ਨੇ ਆਖਿਆ ਕਿ ਜੇਕਰ ਸਿਆਣਪ ਦੀ ਰੋਸ਼ਨੀ ਸੱਚੀ ਹੈ ਤਾਂ ਹਨੇਰੇ ਵਿੱਚ ਵੀ ਰਾਹ ਮਿਲੇਗਾ ਾਰਮਾਨ ਪਹਿਲਾਂ ਜੰਗਲ ਵਾਲੇ ਰਸਤੇ ਵੱਲ ਗਿਆ ਉੱਥੇ ਉਹਨੂੰ ਜਗ੍ਹਾ-ਜਗ੍ਹਾ ਪ੍ਰਾਤਨ ਮੰਦਿਰ ਤੇ ਪੁਰਾਣੀਆਂ ਲਿਖਤਾਂ ਦੇ ਇਸ਼ਾਰੇ ਮਿਲੇ ਉਹਨੇ ਉਹਨਾਂ ਭੇਦ ਭੁਲਾਵਿਆਂ ਨੂੰ ਸੁਲਝਾਉਣ ਦੇ ਲਈ ਆਪਣੀ ਅਕਲ ਵਰਤੀ ਹਰ ਮੋੜ ਤੇ ਉਹ ਅਕਲ ਨਾਲ ਫੈਸਲੇ ਲੈਂਦਾ ਰਿਹਾ ਪਰ ਅਖੀਰ ਵਿੱਚ ਉਹ ਇੱਕ ਐਸੇ ਮੈਦਾਨ ਵਿੱਚ ਆ ਗਿਆ ਜੋ ਚੱਕਰਵਿਊ ਵਰਗਾ ਸੀ ਹਰ ਦਰਵਾਜ਼ਾ ਕਿਸੇ ਹੋਰ ਥਾਂ ਲੈ ਜਾਂਦਾ ਸੀ ਪਰ ਕੋਈ ਵੀ ਮੰਜ਼ਿਲ ਤੱਕ ਨਹੀਂ ਲੈ ਜਾਂਦਾ ਸੀ ਉੱਥੇ ਇੱਕ ਲਿਖਤ ਸੀ ਜਿੱਥੇ ਲਿਖਿਆ ਸੀ ਕਿ ਜੇਕਰ ਹਰ ਚੀਜ਼ ਨੂੰ ਸਿਰਫ ਅਕਲ ਨਾਲ ਸੁਲਝਾਇਆ ਜਾਂਦਾ ਤਾਂ ਦਿਲਾਂ ਵਿੱਚ ਪਿਆਰ ਤੇ ਰੱਬ ਉੱਪਰ ਭਰੋਸੇ ਦੀ ਕੋਈ ਥਾਂ ਹੀ ਨਾ ਰਹਿੰਦੀ ਅਰਮਾਨ ਸਮਝ ਗਿਆ ਕਿ ਇਹ ਰਸਤਾ ਸਿਰਫ ਅਕਲ ਲਈ ਸੀ ਮੰਜ਼ਲ ਦੇ ਲਈ ਨਹੀਂ ਅਗਲੇ ਦਿਨ ਉਹ ਸੁਰੰਗ ਵਾਲੇ ਰਸਤੇ ਵੱਲ ਗਿਆ ਇੱਕ ਤੰਗ ਹਨੇਰੀ ਤੇ ਡਰਾਉਣੀ ਸੁਰੰਗ ਰਸਤੇ ਵਿੱਚ ਉਹਨੂੰ ਕਈ ਆਵਾਜ਼ਾਂ ਆਈਆਂ ਕਿ ਪਿੱਛੇ ਮੁੜ ਜਾ ਤੂੰ ਇਸ ਯੋਗ ਨਹੀਂ ਹੈ ਤੂੰ ਗਵਾਚ ਜਾਵੇਂਗਾ ਪਰ ਉਹ ਚੱਲਦਾ ਰਿਹਾ ਸੁਰੰਗ ਦੇ ਵਿੱਚਕਾਰ ਉਹਨੂੰ ਇੱਕ ਕਾਗਜ਼ ਮਿਲਿਆ ਜਿਦੇ ਤੇ ਲਿਖਿਆ ਸੀ ਕਿ ਜੇਕਰ ਕਿਸਮਤ ਤੈਨੂੰ ਇੱਥੇ ਲੈ ਆਈ ਹੈ ਤਾਂ ਯਕੀਨ ਰੱਖ ਰੋਸ਼ਨੀ ਅੱਗੇ ਹੈ ਪਰ ਜਿਵੇਂ ਹੀ ਉਹ ਆਖਰੀ ਪੜਾ ਤੇ ਪਹੁੰਚਿਆ ਦਰਵਾਜ਼ਾ ਬੰਦ ਹੋ ਗਿਆ ਇੱਕ ਪੱਥਰ ਤੇ ਲਿਖਿਆ ਸੀ ਕਿ ਕਿਸਮਤ ਇਕੱਲੀ ਨਹੀਂ ਜਿੱਤਦੀ ਉਹਨੂੰ ਇਨਸਾਨ ਦਾ ਇਰਾਦਾ ਤੇ ਇੱਕ ਤਰੀਕਾ ਚਾਹੀਦਾ ਹੈ ਅਰਮਾਨ ਸਮਝ ਗਿਆ ਕਿ ਇਹ ਰਸਤਾ ਵੀ ਨਕਾਮ ਰਿਹਾ ਹੁਣ ਤੀਜਾ ਰਸਤਾ ਬਚਿਆ ਸੀ ਉਹ ਪਿੰਡ ਜਿੱਥੇ ਸਿਰਫ ਖੰਡਰ ਸੀ ਉਥੇ ਕੋਈ ਕਿਤਾਬ ਨਹੀਂ ਕੋਈ ਇਸ਼ਾਰਾ ਨਹੀਂ ਕੋਈ ਕਰਾਮਾਤ ਨਹੀਂ ਸਿਰਫ ਭੁੱਖੇ ਬੱਚੇ ਬਿਮਾਰ ਬਜ਼ੁਰਗ ਤੇ ਟੁੱਟੀਆਂ ਛੱਤਾਂ ਵਾਲੇ ਘਰ ਅਰਮਾਨ ਨੇ ਉਹਨਾਂ ਲੋਕਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ ਬੱਚਿਆਂ ਨੂੰ ਪੜਾਇਆ ਬਿਮਾਰਾਂ ਦੀ ਸੰਭਾਲ ਕੀਤੀ ਤੇ ਲੋਕਾਂ ਦੇ ਘਰਾਂ ਦੀ ਮੁਰੰਮਤ ਕੀਤੀ ਉਹਦੇ ਲਈ ਕੋਈ ਵੱਡਾ ਕੰਮ ਨਹੀਂ ਸੀ ਉਹ ਸਿਰਫ ਛੋਟੀਆਂ-ਛੋਟੀਆਂ ਸੇਵਾਵਾਂ ਕਰਦਾ ਰਿਹਾ ਇੱਕ ਦਿਨ ਇੱਕ ਬਿਰਧ ਔਰਤ ਉਹਦੇ ਕੋਲ ਆਈ ਤੇ ਕਹਿਣ ਲੱਗੀ ਪੁੱਤਰ ਤੂੰ ਸਮਝਦਾਰ ਹੈ ਪਰ ਤੇਰੀ ਸਭ ਤੋਂ ਵੱਡੀ ਸਮਝ ਇਹ ਹੈ ਕਿ ਤੂੰ ਸਾਡਾ ਦਰਦ ਜਾਣਦਾ ਹੈ ਉਸੇ ਪਿੰਡ ਦੀ ਇੱਕ ਹੋਰ ਔਰਤ ਜਿਹਦਾ ਪੁੱਤਰ ਲਾਪਤਾ ਸੀ ਉਹਨੇ ਕਿਹਾ ਮੈਂ ਰੱਬ ਕੋਲ ਅਰਦਾਸ ਕਰਦੀ ਹੁੰਦੀ ਸੀ ਕਿ ਉਹ ਸਾਡੇ ਲਈ ਕੋਈ ਫਰਿਸ਼ਤਾ ਭੇਜੇ ਮੈਨੂੰ ਲੱਗਦਾ ਹੈ ਕਿ ਉਹ ਤੂੰ ਹੀ ਹੈ। ਅਰਮਾਨ ਨੂੰ ਅਹਿਸਾਸ ਹੋਇਆ ਕਿ ਇਹੀ ਉਸ ਦਾ ਅਸਲ ਇਮਤਿਹਾਨ ਸੀ। ਬਿਨਾ ਨਾਮ, ਬਿਨਾ ਸ਼ੋਰਤ ਸਿਰਫ ਸੇਵਾ ਰਾਹੀਂ ਲੋਕਾਂ ਦੇ ਦਿਲ ਜਿੱਤਣੇ। 40 ਦਿਨ ਬਾਅਦ ਦਰਵੇਸ਼ ਵਾਪਸ ਆਇਆ ਤੇ ਪਿੰਡ ਵਿੱਚ ਹੀ ਅਰਮਾਨ ਨੂੰ ਮਿਲਿਆ। ਉਹਨੇ ਪੁੱਛਿਆ, ਤੂੰ ਕਿਹੜਾ ਰਾਹ ਚੁਣਿਆ? ਅਰਮਾਨ ਨੇ ਹੌਲੀ ਜੀ ਆਵਾਜ਼ ਵਿੱਚ ਆਖਿਆ, ਉਹ ਰਾਹ ਜਿਦੇ ਵਿੱਚ ਨਾ ਅਕਲ ਦਾ ਦਿਖਾਵਾ ਸੀ, ਨਾ ਕਿਸਮਤ ਦੀ ਹਾਰ, ਸਿਰਫ ਦਿਲ ਦੀ ਆਵਾਜ਼ ਤੇ ਰੱਬ ਦੀ ਰਜ਼ਾ। ਦਰवेश ਨੇ ਅੱਖਾਂ ਬੰਦ ਕੀਤੀਆਂ ਤੇ ਕਿਹਾ ਇਹੀ ਸਮਝਦਾਰੀ ਦਾ ਅਸਲ ਅਰਥ ਹੈ ਕਿ ਜਦੋਂ ਇਨਸਾਨ ਆਪਣੀ ਨਿੱਜੀ ਚਾਹਤ ਨਹੀਂ ਸਗੋਂ ਦੂਜਿਆਂ ਦੀ ਸੇਵਾ ਨੂੰ ਆਪਣਾ ਮਕਸਦ ਬਣਾ ਲਵੇ ਤੂੰ ਹੁਣ ਸਿਰਫ ਹਕੀਮ ਨਹੀਂ ਤੂੰ ਰਹਿਬਰ ਹੈ ਸੋ ਬਾਦਸ਼ਾਹ ਨੇ ਪਿੰਡ ਵਿੱਚ ਇੱਕ ਵਿਦਿਆਲਿਆ ਬਣਾਇਆ ਉਹਦਾ ਨਾਮ ਅਰਮਾਨ ਦੇ ਨਾਮ ਤੇ ਰੱਖਿਆ ਗਿਆ ਸੋ ਦੋਸਤੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਸਿਆਣਪ ਉਹੀ ਹੁੰਦੀ ਹੈ ਜਦੋਂ ਅਸੀਂ ਆਪਣੀ ਅਕਲ ਨੂੰ ਦਿਲ ਦੀ ਆਵਾਜ਼ ਨਾਲ ਜੋੜੀਏ ਕਿਸਮਤ ਇਹ ਰੱਬ ਦੀ ਲਿਖਤ ਹੋ ਸਕਦੀ ਹੈ ਪਰ ਉਸ ਵਿੱਚ ਸਾਡਾ ਰਵਈਆ ਸਾਡੀ ਮਿਹਨਤ ਤੇ ਸਾਡਾ ਭਰੋਸਾ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ ਅਰਮਾਨ ਦੀ ਕਹਾਣੀ ਦੱਸਦੀ ਹੈ ਕਿ ਹਕੀਕੀ ਇਮਤਿਹਾਨ ਉਹ ਨਹੀਂ ਹੁੰਦੇ ਜੋ ਦਰਬਾਰਾਂ ਵਿੱਚ ਲਏ ਜਾਂਦੇ ਨੇ ਸਗੋਂ ਉਹ ਹੁੰਦੇ ਨੇ ਜਿੱਥੇ ਇਨਸਾਨੀਅਤ ਦੀ ਸੇਵਾ ਕੀਤੀ ਜਾਂਦੀ ਹੈ ਸਿੱਖਿਆ ਇਹ ਹੈ ਕਿ ਅਕਲ ਕਿਸਮਤ ਤੇ ਸਮਝਦਾਰੀ ਇਹ ਸਭ ਸਾਡੀ ਜ਼ਿੰਦਗੀ ਦੇ ਸਾਧਨ ਨੇ ਪਰ ਜੇਕਰ ਦਿਲ ਖਾਲੀ ਹੋਵੇ ਤਾਂ ਇਹਨਾਂ ਦਾ ਚਾਨਣ ਵੀ ਧੁੰਦਲਾ ਹੋ ਜਾਂਦਾ ਹੈ ਸਫਲਤਾ ਨੂੰ ਹਾਸਲ ਕਰਨ ਦਾ ਰਸਤਾ ਬਾਹਰ ਨਹੀਂ ਸਗੋਂ ਸਾਡੀ ਸੋਚ ਵਿੱਚ ਲੁਕਿਆ ਹੁੰਦਾ ਹੈ ਤੇ ਹਮੇਸ਼ਾ ਯਾਦ ਰੱਖੋ ਸੱਚੇ ਜਵਾਬ ਕਦੇ ਸ਼ਬਦਾਂ ਵਿੱਚ ਨਹੀਂ ਕਰਮਾਂ ਵਿੱਚ ਮਿਲਦੇ ਨੇ ਸੋ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦਿਲ ਵਿੱਚ ਸੰਭਾਲੋ ਤੇ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ ਪੰਜਾਬੀ ਅਲਫਾਜ਼ ਤੇ ਅਸੀਂ ਹਮੇਸ਼ਾ ਅਜਿਹੀਆਂ ਹੀ ਕਹਾਣੀਆਂ ਲਿਆਉਂਦੇ ਹਾਂ ਜੋ ਸਿਰਫ ਮਨੋਰੰਜਨ ਨਹੀਂ ਸਗੋਂ ਜੀਵਨ ਨੂੰ ਸਹੀ ਦਿਸ਼ਾ ਵੀ ਦਿੰਦੀਆਂ ਹਨ ਸੋ ਸਾਡੇ ਨਾਲ ਜੁੜੇ ਰਹੋ ਕਿਉਂਕਿ ਅਗਲੀ ਕਹਾਣੀ ਵੀ ਤੁਹਾਨੂੰ ਤੁਹਾਡੇ ਹੀ ਜੀਵਨ ਦੇ ਕਿਸੇ ਪੰਨੇ ਦੀ ਯਾਦ ਲਾ ਸਕਦੀ ਹੈ ਤਦ ਤੱਕ ਯਾਦ ਰੱਖੋ ਕਿ ਸਿਆਣਪ ਦੇ ਰਸਤੇ ਵਿੱਚ ਕੋਈ ਸ਼ੋਰ ਨਹੀਂ ਹੁੰਦਾ ਪਰ ਜਦੋਂ ਤੱਕ ਅਸੀਂ ਚੁੱਪ ਵਿੱਚ ਸੁਣਨਾ ਨਹੀਂ ਸਿੱਖਦੇ ਉਦੋਂ ਤੱਕ ਅਸਲ ਰਸਤਾ ਨਹੀਂ ਮਿਲਦਾ